ਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ ਪਾਰਟੀਆਂ ਕੋਈ ਖੇਡ ਥੋੜੀ ਆ ਪਾਰਟੀਆਂ ਐ ਨਹੀਂ ਬਣਦੀਆਂ ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ ਪਾਰਟੀਆਂ ਪਿੱਛੇ ਬੜੇ ਬੜੇ ਆ ਇੰਨਾ ਇਹ ਖਾਲਾ ਜਿਹਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਐ ਜਿਹੜੀ ਉਹ ਪੁਰਾਣੇ ਅਕਾਲੀ ਦਲ ਦੀ ਜਗ੍ਹਾ ਲੈ ਜਾਊਗੀ ਇਹ ਬਹੁਤ ਦੂਰ ਦੀਆਂ ਗੱਲਾਂ ਬਈ ਟਿਕਾ ਜੋ ਹੈ ਉਹ ਗਠਨ ਹੋਇਆ ਹੈ ਨਹੀਂ ਲੋਕ ਸਭਾ ਸੰਸਦ ਐ ਅਮਰਤਪਾਲ ਨੂੰ ਉਹਨਕੇ ਫਾਦਰ ਨੇ ਪਾਰਟੀ ਕਲਾਂ ਕੀਆ ਹੈ ਅਸੀਂ ਰੋਮਨੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਹੀਂ ਨਹੀਂ ਉਹ ਤਾਂ ਕੀ ਹੋਇਆ ਸੀ ਐਮਪੀ ਬੇਸ਼ੱਕ ਨੇ ਇਹ 'ਚ ਕੋਈ ਸ਼ੱਕ ਨਹੀਂ ਐਮਪੀ ਬਣੇ ਪਰ ਉਹ ਇਸ ਵਾਸਤੇ ਸੀਗਾ ਲੋਕਾਂ ਨੂੰ ਉਦੋਂ ਇੱਕ ਮਾਂ-ਬਾਪ ਨੇ ਅਪੀਲ ਕੀਤੀ ਜਾ ਕੇ ਵੀ ਜੇ ਤੁਸੀਂ ਉਹਨੂੰ ਐਮਪੀ ਬਣਾ ਦੋਗੇ ਤਾਂ ਸਾਡਾ ਮੁੰਡਾ ਬਾਹਰ ਆ ਜਾਊਗਾ ਉਹ ਇਸ ਗੱਲ ਤੇ ਲੋਕਾਂ ਨੇ ਕਿਹਾ ਵੋਟ ਤਾਂ ਪਾਉਨੇ ਆ ਜੇ ਕਿਸੇ ਦਾ ਉਹ ਬਾਹਰ ਆ ਸਕਦਾ ਏ ਪਰ ਕਾਨੂੰਨ ਤਾਂ ਕਾਨੂੰਨ ਆ ਨਾ ਚਾਹੇ ਕੋਈ ਐਮਪੀ ਹੋਵੇ ਚਾਹੇ ਕੋਈ ਮੰਤਰੀ ਹੋਵੇ ਉਹਨਾਂ ਨੇ ਇਸ ਕਰਕੇ ਉਦੋਂ ਜਿਹੜੀ ਆ ਵੋਟ ਉਹਨਾਂ ਨੂੰ ਪਾਤੀ ਅੱਜ ਦੁਬਾਰਾ ਵੋਟਾਂ ਪਵਾ ਲੋ ਫਿਰ ਪਤਾ ਲੱਗ ਜਾਊਗਾ ਕਿ ਕਿੱਥੇ ਗੱਲ ਇਹ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ ਪਾਰਟੀਆਂ ਕੋਈ ਖੇਡ ਥੋੜੀ ਆ ਪਾਰਟੀਆਂ ਐ ਨਹੀਂ ਬਣਦੀਆਂ ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ ਪਾਰਟੀਆਂ ਪਿੱਛੇ ਬੜੇ ਬੜੇ ਆ ਆ ਜਿਹੜੀ ਜਿਹਨੂੰ ਤੁਸੀਂ ਆਮ ਆਦਮੀ ਪਾਰਟੀ ਅੱਜ ਬਣੇ ਫਿਰਦੇ ਆ ਇਹ ਅੰਨਾ ਹਜਾਰੇ ਸਾਹਿਬ ਦੀ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਲਾਈ ਹੋਈ ਸੀ ਜ਼ਿੰਦਗੀ ਚ ਉਹਨਾਂ ਨੇ ਜੋ ਖੱਟਿਆ ਸੀ ਉਹ ਇੱਕ ਖੱਟ ਉਹ ਉਹਦਾ ਉਹਦਾ ਖੱਟੀ ਖਾਰੇ ਆ ਇਹ ਕਿਤੇ ਤੁਸੀਂ ਸੋਚਦੇ ਆ ਆਮ ਆਦਮੀ ਪਾਰਟੀ ਕਿਤੇ ਇਹਨਾਂ ਦੇ ਕਰਕੇ ਬਣ ਗਈ ਉਹਨਾਂ ਦਾ ਜੋ ਵੀ ਕੁਝ ਇਕੱਠਾ ਕੀਤਾ ਸੀ ਉਹ ਗੈਂਦਰੀ ਵੱਲ ਲੁੱਟ ਕੇ ਲੈ ਗਿਆ ਉਹ ਪਾਰਟੀ ਬਣਨੀ ਬੜੀ ਔਖੀ ਗੱਲ ਆ ਇੰਨਾ ਇਹ ਖਾਲਾਜੀ ਦਾ ਵਾੜਾ ਨਹੀਂਗਾ ਵੀ ਕੋਈ ਨਮਾ ਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਕਾਲੀ ਦਲ ਦੀ ਜਗ੍ਹਾ ਲੈ ਜਾਊਗੀ ਇਹ ਬਹੁਤ ਦੂਰ ਦੀਆਂ ਗੱਲਾਂ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ ਪਾਰਟੀਆਂ ਕੋਈ ਖੇਡ ਥੋੜੀ ਐ ਪਾਰਟੀਆਂ ਐ ਨਹੀਂ ਬਣਦੀਆਂ ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ ਪਾਰਟੀਆਂ ਪਿੱਛੇ ਬੜੇ ਬੜੇ ਆ ਇੰਨਾ ਇਹ ਖਾਲਾ ਜਿਹਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਐ ਜਿਹੜੀ ਉਹ ਪੁਰਾਣੇ ਅਕਾਲੀ ਦਲ ਦੀ ਜਗ੍ਹਾ ਲੈ ਜਾਊਗੀ ਇਹ ਬਹੁਤ ਦੂਰ ਦੀਆਂ ਗੱਲਾਂ ਬਈਕਾ ਜੋ ਹੈ ਉਹ ਗਠਨ ਹੋਇਆ ਹੈ ਨਹੀਂ ਜੋ ਲੋਕ ਸਭਾ ਸਾਂਸਦ ਐ ਅਮਰਤਪਾਲ ਉਹਨਕੋ ਉਹਨਕੇ ਫਾਦਰ ਨੇ ਪਾਰਟੀ ਦਾ ਨਾਮ ਕਿਹਾ ਐ ਅਸੀਂ ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਹੀਂ ਨਹੀਂ ਉਹ ਤਾਂ ਕੀ ਹੋਇਆ ਸੀ ਐਮਪੀ ਬੇਸ਼ੱਕ ਨੇ ਉਹ ਇਹ 'ਚ ਕੋਈ ਸ਼ੱਕ ਨਹੀਂ ਐਮਪੀ ਬਣੇ ਪਰ ਉਹ ਇਸ ਵਾਸਤੇ ਸੀਗਾ ਲੋਕਾਂ ਨੂੰ ਉਦੋਂ ਇੱਕ ਮਾਂ-ਬਾਪ ਨੇ ਅਪੀਲ ਕੀਤੀ ਜਾ ਕੇ ਵੀ ਜੇ ਤੁਸੀਂ ਉਹਨੂੰ ਐਮਪੀ ਬਣਾ ਦੋਗੇ ਤਾਂ ਸਾਡਾ ਮੁੰਡਾ ਬਾਹਰ ਆ ਜਾਊਗਾ ਉਹ ਇਸ ਗੱਲ ਤੇ ਲੋਕਾਂ ਨੇ ਕਿਹਾ ਵੋਟ ਤਾਂ ਪਾਉਨੇ ਆ ਜੇ ਕਿਸੇ ਦਾ ਉਹ ਬਾਹਰ ਆ ਸਕਦਾ ਏ ਪਰ ਕਾਨੂੰਨ ਤਾਂ ਕਾਨੂੰਨ ਆ ਨਾ ਚਾਹੇ ਕੋਈ ਐਮਪੀ ਹੋਵੇ ਚਾਹੇ ਕੋਈ ਮੰਤਰੀ ਹੋਵੇ ਉਹਨਾਂ ਨੇ ਇਸ ਕਰਕੇ ਉਦੋਂ ਜਿਹੜੀ ਆ ਵੋਟ ਉਹ ਉਹਨਾਂ ਨੂੰ ਪਾਤੀ ਅੱਜ ਦੁਬਾਰਾ ਵੋਟਾਂ ਪਵਾ ਲੋ ਫੇਰ ਪਤਾ ਲੱਗ ਜੂਗਾ ਕਿ ਕਿੱਥੇ ਗੱਲ ਇਹ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ ਪਾਰਟੀਆਂ ਕੋਈ ਖੇਡ ਥੋੜੀ ਆ ਪਾਰਟੀਆਂ ਐ ਨਹੀਂ ਬਣਦੀਆਂ ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ ਪਾਰਟੀਆਂ ਪਿੱਛੇ ਬੜੇ ਬੜੇ ਆ ਆ ਜਿਹੜੀ ਜਿਹਨੂੰ ਤੁਸੀਂ ਆਮ ਆਦਮੀ ਪਾਰਟੀ ਅੱਜ ਬਣੇ ਫਿਰਦੇ ਆ ਇਹ ਅੰਨਾ ਹਜ਼ਾਰੇ ਸਾਹਿਬ ਦੀ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਲਾਈ ਹੋਈ ਸੀ ਜ਼ਿੰਦਗੀ ਚ ਉਹਨਾਂ ਨੇ ਜੋ ਖੱਟਿਆ ਸੀ ਉਹ ਇਹ ਖੱਟ ਉਹ ਉਹਦਾ ਖੱਟੀ ਖਾਰੇ ਹੈ ਕਿਤੇ ਤੁਸੀਂ ਸੋਚਦੇ ਆ ਆਮ ਆਦਮੀ ਪਾਰਟੀ ਕਿਤੇ ਇਹਨਾਂ ਦੇ ਕਰਕੇ ਬਣ ਗਈ ਉਹਨਾਂ ਦਾ ਜੋ ਵੀ ਕੁਝ ਇਕੱਠਾ ਕੀਤਾ ਸੀ ਉਹ ਗੇਂਜਰੀਵਾਲ ਲੁੱਟ ਕੇ ਲੈ ਗਿਆ ਉਹ ਪਾਰਟੀ ਬਣਨੀ ਬੜੀ ਔਖੀ ਗੱਲ ਆ ਇੰਨਾ ਇਹ ਖਾਲਾ ਜੀ ਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਕਾਲੀ ਦਲ ਦੀ ਜਗ੍ਹਾ ਲੈ ਜਾਊਗੀ ਇਹ ਬਹੁਤ ਦੂਰ ਦੀਆਂ ਗੱਲਾਂ ਆ